ਕੁੜੀ ਨੇ ਮੌਕੇ ਤੇ ਫੜੀ ਵਿਆਹ ਵਾਲੇ ਮੁੰਡੇ ਦੀ ਗਲਤੀ ਮੁੰਡੇ ਨੂੰ ਹੋਣਾ ਪਿਆ ਸ਼ਰਮਿੰਦਾ ਮੁੰਡੇ ਦੇ ਪਰਿਵਾਰ ਵਾਲੇ ਕਹਿੰਦੇ ਆ ਕਿਵੇਂ ਹੋ ਗਿਆ ਦੋਸਤੋ ਅਕਸਰ ਹੀ ਵਿਆਹਾਂ ਵਿੱਚ ਕਈ ਵਾਰ ਨਿੱਕੀ ਜਹੀ ਗਲਤੀ ਕਾਰਨ ਵੀ ਸ਼ਰਮਿੰਦਾ ਹੋਣਾ ਪੈ ਜਾਂਦਾ ਹੈ ਜਿਸ ਦੀ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਵਿਆਹ ਵਾਲੀ ਕੁੜੀ ਨੂੰ ਸ਼ਗਨਾਂ ਦੇ ਲਈ ਸਟੇਜ ਵੱਲ ਲਿਆਇਆ ਜਾਂਦਾ ਹੈ ਤਾਂ ਜਦੋਂ ਮੁੰਡਾ ਕੁੜੀ ਦਾ ਹੱਥ ਫੜ ਕੇ ਉਸ ਨੂੰ ਸਟੇਜ ਤੇ ਚੜਾਣ ਲੱਗਦਾ ਹੈ ਤਾਂ ਕੁੜੀ ਸਟੇਜ ਤੇ ਚੜਨ ਤੋਂ ਪਹਿਲਾਂ ਹੀ ਮੁੰਡੇ ਨੂੰ ਉਸ ਦੀ ਗਲਤੀ ਦੱਸਣ ਲੱਗ ਜਾਂਦੀ ਹੈ ਦਰਅਸਲ ਮੁੰਡੇ ਨੇ ਆਪਣੀ ਸ਼ੇਰਬਾਨੀ ਦਾ ਬਟਨ ਉੱਚਾ ਨੀਮਾ ਲਗਾਇਆ ਹੋਇਆ ਸੀ ਜਿਸ ਨੂੰ ਦੇਖ ਮੁੰਡਾ ਵਿਚਾਰਾ ਸ਼ਰਮਿੰਦਾ ਹੋ ਜਾਂਦਾ ਹੈ ਅਤੇ ਆਪਣੇ ਪਰਿਵਾਰ ਵਾਲਿਆਂ ਨੂੰ ਦੱਸਦਾ ਹੈ ਤਾਂ ਪਰਿਵਾਰ ਵਾਲੇ ਮੁੰਡੇ ਨੂੰ ਕਹਿੰਦੇ ਨੇ ਕਿ ਇਹ ਕਿਵੇਂ ਹੋ ਗਿਆ ਤੂੰ ਬਟਨ ਦੇਖ ਕੇ ਲਾਉਣੇ ਸੀ ਤਾਂ ਮੁੰਡਾ ਕਹਿੰਦਾ ਹੈ ਕਿ ਜੇ ਮੈਂ ਨਹੀਂ ਦੇਖਿਆ ਤਾਂ ਥੋੜੇ ਚੋਤਾ ਕੋਈ ਨਿਗਾ ਮਾਰ ਲੈਂਦਾ ਜਿਸ ਤੋਂ ਬਾਅਦ ਮੁੰਡੇ ਨੂੰ ਸਾਈਡ ਤੇ ਲਿਜਾ ਕੇ ਸ਼ੇਰਬਾਨੀ ਦੇ ਬਟਨ ਠੀਕ ਤਰ੍ਹਾਂ ਲਗਾਏ ਜਾਂਦੇ ਨੇ ਪਰ ਕਮਾਲ ਦੀ ਗੱਲ ਤਾਂ ਇਹ ਹੈ ਕਿ ਕਿਸੇ ਵੀ ਪਰਿਵਾਰ ਵਾਲੇ ਜਾਂ ਰਿਸ਼ਤੇਦਾਰ ਨੂੰ ਇਸ ਬਾਰੇ ਪਤਾ ਹੀ ਨਹੀਂ ਲੱਗਿਆ ਪਰ ਕੁੜੀ ਨੇ ਦੇਖਦੀ ਸਾਰ ਹੀ ਦੱਸ ਦਿੱਤਾ ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਕਮੈਂਟਾਂ ਵਿੱਚ ਜ਼ਰੂਰ ਦਿਓ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ